ਇੱਕ ਟਾਈਮ ਸੀਗਾ ਜਦੋਂ ਪੰਜਾਬੀ ਜੁੱਤੀ ਵਾਸਤੇ ਲੋਕ ਇੱਕ ਦੂਸਰੇ ਦੀਆਂ ਮਿੰਨਤਾਂ ਕਰਦੇ ਦਿਖਾਈ ਦਿੰਦੇ ਸੀ ਕਿ ਵੀ ਜਦੋਂ ਵੀ ਕਿਸੇ ਦਾ ਪਾਕਿਸਤਾਨ ਵੱਲ ਜਿਹੜਾ ਚੱਕਰ ਲੱਗਦਾ ਤੇ ਉਦੋਂ ਉਹਨਾਂ ਕੋਲ ਪੰਜਾਬੀ ਜੁੱਤੀ ਮੰਗਵਾਈ ਜਾਂਦੀ ਸੀ, ਤਾਂ ਜੋ ਉਹ ਖੂਸੇ ਵਾਲੀ ਜਿਹੜੀ ਜੁੱਤੀ ਹੈ ਵੀ ਉਹ ਪਾਉਣਾ ਲੋਕ ਪਸੰਦ ਕਰਦੇ ਸੀ। ਲੇਕਿਨ ਅੱਜ ਦਾ ਟਾਈਮ ਹੈ, ਤੁਹਾਨੂੰ ਤਸਵੀਰਾਂ ਅਸੀਂ ਵਿਖਾ ਰਹੇ ਹਾਂ ਕਿਸ ਤਰ੍ਹਾਂ ਜੁੱਤੀਆਂ ਜਿਹੜੀਆਂ ਉਹ ਤਿਆਰ ਹੁੰਦੀਆਂ ਦਿਖਾਈ ਦੇ ਰਹੀਆਂ ਨੇ, ਪੰਜਾਬੀ ਜੁੱਤੀ ਫਿਰੋਜ਼ਪੁਰ ਦੇ ਵਿੱਚ। ਲੇਕਿਨ ਹੁਣ ਜਿਹੜਾ ਉਹ ਸ਼ੌਕੀਨੀ ਜਾਂ ਉਹ ਸ਼ੌਂਕ ਜਿਹੜੇ ਆ ਉਹ ਨਹੀਂ ਰਹਿ ਗਏ, ਕਿਉਂਕਿ ਮਹਿੰਗਾਈ ਇੰਨੀ ਹੋ ਚੁੱਕੀ ਆ ਵੀ ਲੋਕ ਪਤਾ ਨਹੀਂ ਕਿਉਂ ਪੰਜਾਬੀ ਜੁੱਤੀ ਤੋਂ ਵੀ ਦੂਰ ਹੁੰਦੇ ਜਾ ਰਹੇ ਆ। ਤੇ ਇਹ ਦੁਕਾਨਦਾਰ ਵੀ ਜਿਹੜੇ ਹੈਗੇ ਆ ਉਹ ਵੀ ਕਾਫੀ ਜਿਹੜੀ ਹੈ ਵੀ ਨਿਰਾਸ਼ਾ ਦੇ ਆਲਮ ਦੇ ਵਿੱਚ ਜਿਹੜੇ ਆ ਚੱਲਦੇ ਦਿਖਾਈ ਦੇ ਰਹੇ, ਕਿਉਂਕਿ ਉਹ ਵੀ ਕਹਿੰਦੇ ਆ ਵੀ ਸਾਡੇ ਕੋਲ ਜਿਹੜੀ ਆ ਓਨੀ ਕਮਾਈ ਨਹੀਂ ਹੁੰਦੀ ਜਿਸ ਹਿਸਾਬ ਨਾਲ ਦੇ ਨਾਲ ਜਿਹੜੀ ਮਿਹਨਤ ਕਰਨੀ ਪੈਂਦੀ ਆ, ਜਿੰਨੀ ਲਾਗਤ ਆਉਂਦੀ ਆ, ਓਨਾ ਮੁੱਲ ਵੀ ਜਿਹੜਾ ਉਹਨਾਂ ਨੂੰ ਵੱਟਿਆ ਨਹੀਂ ਜਾਂਦਾ। ਅਸੀਂ ਗੱਲਬਾਤ ਕਰਦੇ ਹਾਂ ਦੁਕਾਨਦਾਰ ਨਾਲ ਵੀ ਆਖਿਰ ਕਿਉਂ ਹਾਲਾਤ ਐਵੇਂ ਜਿਹੇ ਪੈਦਾ ਹੋ ਗਏ ਵੀ ਕਿਉਂਕਿ ਲੋਕ ਜਿਹੜੇ ਪਹਿਲਾਂ ਪੰਜਾਬੀ ਜੁੱਤੀ ਨੂੰ ਪਸੰਦ ਕਰਦੇ ਸੀਗੇ ਤੇ ਹੁਣ ਉਹ ਪੰਜਾਬੀ ਜੁੱਤੀ ਨੂੰ ਪਾਉਣਾ ਉਹਨਾਂ ਜਿਹੜਾ ਪਸੰਦ ਨਹੀਂ ਕਰ ਰਹੇ ਤੇ ਜਿਹੜੇ ਕਾਰੋਬਾਰ ਹੈ ਉਹ ਕਾਫੀ ਕੋਸੋਂ ਦੂਰ ਹੁੰਦਾ ਜਾ ਰਿਹਾ। ਸਰ ਨਮਸਕਾਰ ਭਾਜੀ, ਜਿਹੜੇ ਅੱਜ ਪੰਜਾਬੀ ਜੁੱਤੀ ਦੀ ਹਾਲਾਤ ਆ, ਪਹਿਲਾਂ ਕੀ ਹਾਲਾਤ ਸੀਗੇ ਤੇ ਹੁਣ ਕੀ ਬਣਦੇ ਜਾ ਰਹੇ?
ਪਹਿਲਾਂ ਲੋਕਾਂ ਨੂੰ ਸ਼ੌਂਕ ਸੀਗਾ, ਦਿਲੋਂ ਸ਼ੌਂਕ ਸੀਗਾ, ਮਤਲਬ ਲੋਕ ਸ਼ੌਂਕ ਨਾਲ ਲੈਂਦੇ ਸੀ, ਆਪਣੀ ਫੈਮਿਲੀ ਨੂੰ, ਬੱਚਿਆਂ ਨੂੰ, ਪਰਿਵਾਰ ਨੂੰ, ਸਾਰਿਆਂ ਨੂੰ ਖਵਾਉਂਦੇ ਸੀਗੇ। ਹੁਣ ਕੀ ਆ ਕਿ ਕੁਛ ਤਾਂ ਲੋਕ ਕੈਨੇਡਾ, ਅਮਰੀਕਾ ਬਾਹਰ ਚਲੇ ਗਏ, ਨਵੀਂ ਪਨੀਰੀ ਤਾਂ ਬਾਹਰ ਚਲੀ ਗਈ ਅਤੇ ਬੁੱਢੇ ਰਹਿ ਗਏ ਖਾਲੀ ਜੁੱਤੀਆਂ ਪਾਉਣ ਵਾਲੇ। ਉਹ ਵਿਚਾਰਿਆਂ ਕੋਲੇ ਜੇ ਮਾਂ ਪਿਓ ਕੋਈ ਬੱਚਾ ਘਰੇ ਹੋਊਗਾ ਤਾਂ ਲੈ ਕੇ ਆਊਗਾ ਉਹਨਾਂ ਨੂੰ ਜੋੜੇ ਲੈਣ ਵਾਸਤੇ, ਨਹੀਂ ਤਾਂ ਉਹ ਆਪਦੀ ਮਰਜ਼ੀ ਨਾਲ ਆ ਨਹੀਂ ਸਕਦੇ। ਤਾਂ ਕਰਕੇ ਕੰਮ ਥੋੜ੍ਹਾ ਜਿਹਾ ਬਹੁਤ ਜ਼ਿਆਦਾ ਘਟਿਆ। ਘਟਣ ਕਰਕੇ ਇਹਦਾ ਇਹ ਹੈ ਵੀ ਮਤਲਬ ਜਦੋਂ ਦੁਕਾਨ 'ਤੇ ਗਾਹਕ ਹੀ ਨਹੀਂ ਆਉਣਾ ਤਾਂ ਫਿਰ ਮਾਰਜਨ ਸਾਨੂੰ ਕਾਹਦਾ ਮਿਲਣਾ? ਗਾਹਕ ਨਾਲ ਹੀ ਮਾਰਜਨ ਮਿਲਣਾ। ਉਹ ਤਾਂ ਵਿਆਹ ਸ਼ਾਦੀ ਰਹਿ ਗਿਆ, ਜੇ ਕਿਸੇ ਨੂੰ ਸ਼ੌਂਕ ਹੈ ਤਾਂ ਟਾਈਮ ਟਾਈਮ ਅਗਲਾ ਲੈ ਲੈਂਦਾ ਅਤੇ ਲੈ ਕੇ ਖਰੀਦ ਕੇ ਅਤੇ ਆਪਦਾ ਟਾਈਮ ਪਾਸ ਕਰ ਲੈਂਦਾ। ਜਿਹੜਾ ਵੀ ਹੁਣ ਕੋਈ ਚੰਗਾ ਵੀ ਗਾਹਕ ਹੈਗਾ ਨਾ, ਤਾਂ ਉਹ ਵੀ ਆਖਦਾ ਮੈਨੂੰ ਜੁੱਤੀ 200-300 ਦੀ ਮਿਲ ਜਾਵੇ। ਜਦੋਂ ਦਾ ਇਹਦੇ 'ਤੇ ਚਮੜਾ ਲੱਗਦਾ, ਬੜੀ ਮਿਹਨਤ ਲੱਗਦੀ ਹੈ, ਬੜੀ ਸੰਘਰਸ਼ ਕਰਕੇ ਜੁੱਤੀ ਬਣਦੀ ਹੈ ਅਤੇ ਉਹਦੀ ਕਦਰ ਹੈ।
ਚਮੜੇ ਦੀ ਗੱਲ ਕੀਤੀ ਹੈ ਵੀ ਚਮੜਾ ਅੱਜ ਕੱਲ੍ਹ ਦੇ ਜੇ ਪਹਿਲੇ ਦੇ ਮੁਕਾਬਲੇ ਕੀ ਮਹਿੰਗਾ ਹੋਇਆ, ਸਸਤਾ ਹੋਇਆ ਜਾਂ ਕੀ ਮਤਲਬ ਹਾਲਾਤ ਨੇ?
ਚਮੜਾ ਐਵੇਂ ਹੈ ਵੀ ਜਿਹੜਾ ਪਹਿਲਾਂ ਜ਼ਿਮੀਂਦਾਰ ਸੀ ਨਾ, ਜਿਹੜੇ ਹਰੇਕ ਘਰ ਕੋਲੇ 4-4, 5-5, 10-10 ਮੱਝਾਂ ਹੁੰਦੀਆਂ ਸੀ। ਅੱਜ ਕੋਈ ਪਸ਼ੂ ਰੱਖ ਕੇ ਤਾਂ ਰਾਜੀ ਨਹੀਂ। ਦੁੱਧ ਦੀ ਕਿੱਲਤ ਆ ਰਹੀ ਆ, ਦੁੱਧ ਵੀ ਹੈ ਨਹੀਂ। ਗਾਵਾਂ ਮੱਝਾਂ ਦਾ ਸ਼ੌਂਕ ਘੱਟ ਗਿਆ ਲੋਕਾਂ ਦਾ।
ਲੋਕੀ ਸਖਿਆਈ ਵਾਲੇ ਪਾਸੇ ਹੋ ਗਏ, ਮਿਹਨਤ ਕਰਕੇ ਕੋਈ ਰਾਜੀ ਨਹੀਂ। ਤੋ ਹੌਲੀ ਹੌਲੀ ਜਦ ਚਮੜਾ ਹੀ ਹੈ ਨਹੀਂ ਤਾਂ ਫਿਰ ਜੁੱਤੀਆਂ ਕਿੱਥੋਂ ਬਣਨੀਆਂ? ਇੱਕ ਤਾਂ ਚਮੜੇ ਦੀਆਂ ਬਣਦੀਆਂ, ਹੁਣ ਰੈਡੀਮੇਡ ਕੰਮ ਚੱਲ ਗਿਆ ਤੇ ਅਗਲਾ ਆਖਦਾ 200-250 ਦੀ ਲੈ ਲਈਏ, ਤੇ ਅਸੀਂ ਵੀ ਆਖਦੇ ਵੀ 200-250 ਦੇ ਵਿੱਚੋਂ ਕੋਈ ਸਾਨੂੰ 150 ਮਿਲ ਜਾਂਦਾ, ਚਲੋ ਦਿਓ। ਬਾਕੀ ਚੰਗੀ ਜੁੱਤੀ ਪਾਉਣ ਵਾਲਾ ਬੰਦਾ ਤਾਂ ਉਹ ਬਾਹਰ ਚਲੇ ਗਿਆ।
ਤੁਸੀਂ ਸਮਝ ਸਕਦੇ, ਪਹਿਲਾਂ ਅਸੀਂ ਵੀ ਦੇਖਿਆ ਵੀ ਕਈ ਲੋਕ ਸੀਗੇ ਜਦੋਂ ਸੋਚਦੇ ਸੀਗੇ ਵੀ ਕੋਈ ਪਾਕਿਸਤਾਨ ਜਾਵੇ, ਸਾਡੇ ਵਾਸਤੇ ਸਪੈਸ਼ਲ ਜਿਹੜੀ ਪੰਜਾਬੀ ਜੁੱਤੀ ਲੈ ਕੇ ਆਵੇ, ਇਹ ਵੀ ਸ਼ੌਕ ਹੁੰਦਾ ਸੀਗਾ। ਉਹ ਕੀ ਖਾਸ ਸੀਗਾ ਭਾਜੀ?
ਉਹ ਇਸ ਤਰ੍ਹਾਂ ਸੀ ਨਾ ਵੀ ਲੋਕਾਂ ਨੂੰ ਬਾਹਰ ਦੀ ਜੁੱਤੀ, ਪਾਕਿਸਤਾਨ ਦੀ ਬਾਹਲੀ ਮਸ਼ਹੂਰ ਜੁੱਤੀ ਆ, ਹਲਕੀ ਫੁਲਕੀ ਆ, ਸਨਾਪ ਬਾਬਾ ਕਲਾਕਾਰ ਉਹਦੇ 'ਚ ਬਹੁਤ ਹੈ, ਮੀਨਾਕਾਰੀ ਜ਼ਿਆਦਾ ਹੈ, ਹੱਥ ਦੀ ਕਢਾਈ ਹੁੰਦੀ ਹੈ, ਮਿਹਨਤ ਲੋਕੀ ਕਰਕੇ ਬਣਾਉਂਦੇ ਨੇ। ਸ਼ੌਂਕ ਅਜੇ ਉਧਰ ਪਾਕਿਸਤਾਨ 'ਚ ਹੈਗਾ, ਸ਼ੌਂਕ ਇੱਧਰ ਵੀ ਲੋਕਾਂ ਨੂੰ ਹੈਗਾ, ਏਡੀ ਨਹੀਂ ਗੱਲ ਹੈਗੀ ਨਹੀਂ ਹੈਗਾ, ਪਰ ਲੋਕ ਘਟੇ ਆ ਲੋਕਾਂ ਦਾ ਸ਼ੌਂਕ ਨਾ। ਪੰਜਾਬੀ ਜੁੱਤੀ ਵਾਲੇ ਰੁਝਾਨ ਥੋੜ੍ਹਾ ਜਿਹਾ ਘੱਟ ਹੈ। ਐਸੀ ਵੀ ਗੱਲ ਹੈ ਨਹੀਂ ਵੀ ਜੇ ਵੱਡੇ ਸ਼ਹਿਰਾਂ 'ਚ ਜਾਈਏ ਤਾਂ ਦੁਕਾਨਦਾਰਾਂ ਦਾ ਕੰਮ ਬਹੁਤ ਵਧੀਆ, ਬਹੁਤ ਲੋਕੀ ਆਉਂਦੇ ਆ, ਹਾਈ ਫਾਈ ਗੱਡੀਆਂ 'ਚ ਆਉਂਦੇ ਆ।
ਅੱਗੇ ਫਿਰੋਜ਼ਪੁਰ ਫਾਜ਼ਿਲਕਾ ਦੀ ਜੇ ਗੱਲ ਕੀਤੀ ਜਾਵੇ, ਇੱਥੇ ਲੋਕ ਜੇ ਸਰਹੱਦੀ ਇਲਾਕਾ ਪਾਕਿਸਤਾਨ ਦੇ ਨਾਲ ਜੁੜਦਾ, ਇੱਥੇ ਲੋਕ ਜ਼ਿਆਦਾ ਜ਼ਿਆਦਾ ਆਉਂਦੇ ਸੀ ਜਾਂ ਪਟਿਆਲੇ ਜਾਂਦੇ ਸੀ।
ਹਾਂਜੀ, ਹਾਂ, ਉਹ ਹੁਣ ਇੱਧਰ ਮਤਲਬ ਫਾਜ਼ਿਲਕਾ ਵੀ ਘਟਿਆ ਅਤੇ ਫਿਰੋਜ਼ਪੁਰ ਵੀ ਘਟਿਆ, ਅਤੇ ਪਟਿਆਲਾ ਤਾਂ ਹਜੇ ਹੈਗਾ ਕੰਮ, ਲੁਧਿਆਣਾ ਵੀ ਹੈਗਾ, ਅਤੇ ਇੱਧਰ ਥੋੜ੍ਹਾ ਜਿਹਾ ਘੱਟ ਹੈ ਕੰਮ।
ਭਾਜੀ, ਕਾਰਨ ਕੀ ਰਹੇ ਨੇ? ਮੂਲ ਕਾਰਨ ਕੀ ਮਹਿੰਗਾਈ ਹੈ ਮੰਨੀ ਜਾਵੇ ਤੇ ਜਾਂ ਜਿਹੜਾ ਤੁਸੀਂ ਦੱਸਿਆ ਵੀ ਲੋਕ ਜਿਹੜੇ ਬਾਹਰ ਜਾਣ ਕਰਕੇ ਆ ਉਹ?
ਬਾਹਰ ਜਾਣ ਕਰਕੇ ਨਾ ਗਾਹਕੀ ਘੱਟ ਗਈ, ਸਾਰੇ ਪੰਜਾਬੀ ਤਾਂ ਬਾਹਰ ਚਲ ਗਏ ਭਾਜੀ, ਇੱਥੇ ਤਾਂ ਪੰਜਾਬੀ ਰਹਿ ਹੀ ਨਹੀਂ ਗਿਆ, ਭਈਏ ਰਹਿ ਗਏ, ਉਹਨਾਂ ਜੋੜੇ ਥੋੜ੍ਹਾ ਪਾਣੇ ਆ। ਅਤੇ ਹਰ ਕੋਈ ਜ਼ਿਮੀਂਦਾਰ ਏ, ਉਹ ਤਾਂ ਬਜ਼ੁਰਗ ਰਹਿ ਗਏ ਨੇ ਘਰੇ, ਉਹ ਜੋੜੇ ਪਾਉਂਦੇ ਨੇ, ਉਹਨਾਂ ਨੂੰ ਕੋਈ ਲਿਜਾ ਕੇ ਨਹੀਂ ਦਿੰਦਾ, ਤਾਂ ਕੰਮ ਘਟਿਆ।
ਕਾਰੀਗਰਾਂ ਦੇ ਕੀ ਹਾਲਾਤ ਨੇ ਭਾਜੀ? ਜੇ ਕਾਰੀਗਰਾਂ ਦੇ ਅਸੀਂ ਦੇਖਦੇ,
ਇਹ ਪੋਜੀਸ਼ਨ ਮਾੜੀ, ਇਹਨਾਂ ਦੀ ਮਾੜੀ ਪੋਜੀਸ਼ਨ, ਕਿਉਂਕਿ ਪੰਜ ਜੋੜੇ ਬਣਾਉਂਦਾ ਸਾਰੀ ਦਿਹਾੜੀ 'ਚ ਮਸਾਂ, ਤੇ 500 ਰੁਪਈਏ ਦਾ ਕੰਮ ਕਰਦਾ, 100 ਰੁਪਈਏ ਸਿਲਾਈ ਲੈਂਦਾ, ਤੇ 500 'ਚ ਅੱਜ ਕੱਲ੍ਹ ਗੁਜ਼ਾਰਾ ਨਹੀਂ ਹੁੰਦਾ। ਪੰਜ ਜੁੱਤੀਆਂ ਬਣਦੀਆਂ ਵੀ ਨਹੀਂ, ਚਾਰ ਹੀ ਬਣਦੀਆਂ। ਜੇ ਅਸੀਂ ਇਹਨਾਂ ਨੂੰ ਵੱਧ ਦਿੰਦੇ ਹਾਂ ਪੈਸੇ ਤਾਂ ਸਾਨੂੰ ਮਾਰਜਨ ਘੱਟਦਾ, ਸਾਡੇ ਕੋਲ ਇੰਨੀ ਗੁੰਜਾਇਸ਼ ਨਹੀਂ ਹੈਗੀ ਵੀ ਅਸੀਂ ਇਹਨਾਂ ਨੂੰ ਵੱਧ ਪੈਸੇ ਦੇ ਦਈਏ। ਫਿਰ ਵੀ ਆਪਦੀ ਹਿੰਮਤ ਤੋਂ ਵੱਧ ਪੈਸੇ ਇਹਨਾਂ ਨੂੰ ਦਿੰਦੇ ਹਾਂ, ਕਿਸੇ ਨੂੰ 120 ਵੀ ਦਿੰਦੇ ਹਾਂ, ਕੋਈ 130 ਵਾਲਾ ਵੀ ਹੈਗਾ, ਪਰ ਉਹ ਗੱਲ ਇਹ ਵੀ ਸਾਰੇ ਨਹੀਂ ਹੈਗੇ।
ਕਿੰਨੀ ਦੇਰ ਤੋਂ ਕਾਰੋਬਾਰ ਜਿਹੜਾ ਤੁਸੀਂ ਕਰਦੇ ਪਏ ਹੋ ਤੇ ਜਿਹੜਾ
ਇਹ ਜਦੋਂ ਦਾ ਹਿੰਦੁਸਤਾਨ ਪਾਕਿਸਤਾਨ ਹੋਇਆ ਸੀ ਤਾਂ ਇੱਥੇ ਜੰਮੇ ਪਲੇ ਹਾਂ। ਸਾਡੇ ਵੱਡੇ ਬ੍ਰਦਰ ਸੀਗੇ 75-76 ਸਾਲ ਦੇ, ਉਹ ਵੀ ਇੱਥੇ ਹੀ ਆ ਗਏ, ਉਹਨਾਂ ਦਾ ਜਨਮ ਹੋਇਆ ਅਤੇ ਇੱਥੇ ਹੀ ਮਤਲਬ ਜੋੜੇ ਦਾ ਹੀ ਕੰਮ ਚੱਲ ਰਿਹਾ ਉਦੋਂ।
ਪਰ ਹੁਣ ਹਾਲਾਤ ਬਦਲ ਗਏ
ਜੋ ਹੁਣ ਹਾਲਾਤ ਬਦਲ ਗਏ, ਹੁਣ ਹਾਲਾਤ ਪੰਜਾਬੀ ਜੁੱਤੀ ਦੀ ਬਹੁਤ ਬੁਰਾ ਹਾਲ।
ਤੇ ਮਨ ਵਿੱਚ ਇਹ ਨਹੀਂ ਆਉਂਦਾ ਵੀ ਕੰਮ ਬਦਲਿਆ ਜਾਵੇ ਜਾਂ ਕੋਈ ਕੀ ਹੋਰ ਕੋਈ ਰਸਤਾ ਨਹੀਂ?
ਤੇ ਬਦਲ ਕੇ ਹੁਣ ਉਹ ਕਿਹੜਾ ਰਸਤਾ ਫੜੀਏ? ਜੇ ਦੂਜੇ ਪਾਸੇ ਜਾਂਦੇ ਹਾਂ ਤਾਂ ਉੱਧਰ ਖੱਡਾ ਨਜ਼ਰ ਆਉਂਦਾ। ਜੇ ਫਿਰ ਸੋਚੀਦਾ ਵੀ ਯਾਰ ਉਹ ਇਹੋ ਹੀ ਪੁਰਾਣਾ ਹੀ ਕੰਮ ਚੰਗਾ, ਨਵੇਂ ਕੰਮ 'ਚ ਵੀ ਪੈਸੇ ਚਾਹੀਦੇ ਨੇ, ਮਾਇਆ ਇੰਨੀ ਹੈ ਨਹੀਂ, ਪ੍ਰੋਪਰਟੀ ਇੰਨੀ ਹੈ ਨਹੀਂ, ਅਤੇ ਬਿਜ਼ਨਸ ਚਲਾਉਣ ਵਾਸਤੇ ਪੈਸੇ ਚਾਹੀਦੇ ਨੇ, ਪੈਸੇ ਹੈ ਨਹੀਂ, ਅਤੇ ਦੂਜਾ ਬਿਜ਼ਨਸ ਕਾਹ ਤੋਂ ਕਰੇਗਾ? ਇਹਦੇ ਤੋਂ ਵੀ ਜਾਵੇਗਾ ਜੇ ਕੋਈ ਹੋਰ ਕੰਮ ਕਰੇਗਾ।
ਜੇ ਵਧੀਆ ਜੁੱਤੀ ਦੀ ਗੱਲ ਕੀਤੀ ਜਾਵੇ ਤੇ ਕਿੰਨੇ ਕੁ ਦੀ ਪੈਂਦੀ ਹੈ ਜੀ ਜਿਹੜੀ?
ਵਧੀਆ ਜੁੱਤੀ ਤਾਂ ਦੇਖੋ ਜੀ 10-10 ਹਜ਼ਾਰ ਦੀ ਵੀ ਹੈਗੀ ਆ, ਉਹ ਹੈਗੀਆਂ ਪਰ ਪਾਕਿਸਤਾਨੀਆਂ ਬਣੀਆਂ, ਆਪਣੀਆਂ ਨਹੀਂ। ਇੱਧਰ ਦੀਆਂ ਤਾਂ ਬਸ 1000, 1200, 1500, 2000, 2500, 3000 ਦੇ ਰੇਂਜ ਤੇ ਹੈ ਬਸ, ਇਹ ਤੋਂ ਜ਼ਿਆਦਾ ਨਹੀਂ।
ਉਹ ਆਉਂਦੇ ਲੋਕ ਜਿਹੜੇ ਲੈਣ ਵਾਲੇ ਉਹਨੇ?
ਹਾਂਜੀ, ਆਉਂਦੇ ਆ, ਐਸੀ ਨਹੀਂ ਗੱਲ ਹੈਗੀ। NRI ਬੰਦੇ ਆਉਂਦੇ ਆ ਜਿਹੜੇ ਬਾਹਰੋਂ, ਜਿਹੜੇ ਮਤਲਬ ਸ਼ੌਕੀਨ ਨੇ, ਉਹਨਾਂ ਨੂੰ ਫਿਰ ਪਰਵਾਹ ਵੀ ਕੋਈ ਨਹੀਂ ਹੈਗੀ, ਉਹ ਜੁੱਤੀ ਜੋ ਸਾਨੂੰ ਕਮਾਈ ਵੀ ਕਰਾ ਜਾਂਦੇ ਆ। ਪਰ ਉਹ ਸਦਾ ਬਹਾਰ ਥੋੜ੍ਹਾ ਆਉਂਦੇ ਆ। ਸਦਾ ਬਹਾਰ ਤਾਂ ਆਪਾਂ ਨੂੰ ਇੱਥੇ ਨਾਲ ਹੀ ਮੇਲਾ ਵੇਖਣਾ ਪੈਣਾ। ਜੇ ਆਪਾਂ ਸੋਚੀਏ ਵੀ ਉਹੀ ਆ ਕੇ ਆਪਾਂ ਨੂੰ ਮਤਲਬ ਜੋੜੇ ਲਈ ਜਾਣ ਤੇ ਲਈ ਜਾਣੇ ਨੇ।
ਤੁਸੀਂ ਦੇਖ ਸਕਦੇ ਹੋ ਵੀ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪੰਜਾਬੀ ਜੁੱਤੀ ਦਾ ਜੇ ਸਰਹੱਦੀ ਇਲਾਕੇ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ ਤੇ ਲੋਕਾਂ ਦਾ ਜਿਹੜਾ ਟ੍ਰੈਂਡ ਹੈ ਉਹ ਘਟਿਆ, ਕਿਉਂਕਿ ਜ਼ਿਆਦਾਤਰ ਜਿਹੜੇ ਨੌਜਵਾਨ ਉਹ ਬਾਹਰ ਜਾ ਰਹੇ ਨੇ। ਜਦੋਂ NRI ਆਉਂਦੇ ਆ, ਉਦੋਂ ਮਹਿੰਗੀ ਜੁੱਤੀ ਵੀ ਜਿਹੜੀ ਇੱਥੋਂ ਖਰੀਦਦਾਰੀ ਕਰਦੀ ਹੈ ਤਾਂ ਉਹਨਾਂ ਦੇ ਸਾਰੇ ਜਿਹੜੀਆਂ ਇਹ ਦੁਕਾਨਾਂ ਚੱਲਦੀਆਂ ਦਿਖਾਈ ਦੇ ਰਹੀਆਂ, ਕਿਉਂਕਿ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਜਦੋਂ ਦਾ ਵੰਡ ਹੋਈ ਹੈ ਹਿੰਦੁਸਤਾਨ ਪਾਕਿਸਤਾਨ ਦੀ, ਉਸ ਤੋਂ ਇਹ ਕਾਰੋਬਾਰ ਜਿਹੜਾ ਚੱਲਦਾ ਪਿਆ। ਲੇਕਿਨ ਇਹ ਕਾਰੋਬਾਰ 'ਚ ਇੰਨੀ ਮੰਦੀ ਆਈ ਹੈ ਕਿ ਹੁਣ ਕਾਰੀਗਰਾਂ ਨੂੰ ਵੀ ਉਹ ਰੇਟ ਨਹੀਂ ਮਿਲਦਾ ਤੇ ਉਹ ਚਮੜਾ ਵੀ ਨਹੀਂ ਮਿਲਦਾ, ਜਿਸ ਕਰਕੇ ਲੋਕ ਜਿਹੜੇ ਆ ਇਸ ਜੁੱਤੀ ਤੋਂ ਜਿਹੜੇ ਦੂਰ ਹੁੰਦੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।